ਖੇਤੀ ਦਾ ਪਾਬੰਦੀ ਖਤਮ ਕਰੋ, ਖਤਮ ਕਰੋ, ਖਤਮ ਕਰੋ। ਬੋਲੇ ਸੋ ਨਿਹਾਲ।
ਸਾਰੀਆਂ ਖਸਖਸ ਖੇਤੀ ਚ ਜਥੇਬੰਦੀ ਜਿੰਦਾਬਾਦ, ਖਸਖਸ ਖੇਤੀ ਜਿੰਦਾਬਾਦ। ਅਸੀਂ ਕਿਸਾਨਾਂ ਦੇ ਪੁੱਤ ਆਂ, ਕਿਸਾਨਾਂ ਦਾ ਅੰਜਲ ਖੱਦਲ ਆਇਆ ਵਾ। ਆ ਡੀਸੀ ਦਫ਼ਤਰ ਕਹਿੰਦੇ ਆ ਵੀ ਕਿਰਾਏ ਤੇ ਦੇ ਦਿਓ। ਹਾਂ, ਕਾਪੀ ਵੀ ਦੇ ਵੀ ਕਿਤੇ ਪਰ ਉਹਨੇ ਦਿੱਤੇ ਨਹੀਂ। ਕਹਿੰਦੇ ਤੁਸੀਂ ਖਸਖਸ ਦੀ ਖੇਤੀ ਬੀਜੋਗੇ, ਸਾਡੇ ਤੇ ਪਰਚਾ ਪੈ ਜਾਊਗਾ। ਇਸ ਕਰਕੇ ਉਹਨੇ ਦਿੱਤੇ ਨਹੀਂ ਬਾਈ ਜੀ ਕਿਰਾ। ਅੱਜ ਅਸੀਂ ਇੱਥੇ ਆਏ ਆ, ਮੈਂ ਕਿਹਾ ਵੀ ਡੀਸੀ ਕਿਹੜਾ ਡਰਦਾ ਕਿਸੇ ਤੋਂ? ਡੀਸੀ ਤਾਂ ਡੀਸੀ ਹੈ ਸਾਡਾ ਫਿਰ। ਹਲੋ, ਮੈਂ ਕਿਹਾ ਇੱਥੇ ਦੇ ਦਿਓ। ਆ ਪੱਟ ਕੇ ਸਾਰਾ ਇੱਥੇ ਕਰਨਾ ਵੀ ਕੀ ਹੈ, ਕੁਛ ਵੀ ਨਹੀਂ ਆ। ਆ ਮਗਰ।
ਲੁਧਿਆਣਾ ਜ਼ਿਲ੍ਹੇ ਦੇ ਕਚਹਿਰੀ ਦੇ ਵਿੱਚ ਮੌਜੂਦ ਡੀਸੀ ਦਫ਼ਤਰ ਦੇ ਬਾਹਰ ਅੱਜ ਅਜੀਬੋ-ਗਰੀਬ ਪ੍ਰਦਰਸ਼ਨ ਦੇਖਣ ਨੂੰ ਮਿਲਿਆ, ਜਦ ਮੁੱਲਾਂਪੁਰ ਨਿਵਾਸੀ ਜੈ ਪ੍ਰਕਾਸ਼ ਜੈਨ ਉਰਫ ਟੀਟੂ ਬਨੀਆ ਆਪਣੇ ਸਾਥੀਆਂ ਦੇ ਨਾਲ ਧਰਨੇ ਤੇ ਬਹਿ ਗਿਆ। ਧਰਨੇ ਦਾ ਮੁੱਦਾ ਵੀ ਓਨਾ ਹੀ ਅਜੀਬੋ-ਗਰੀਬ ਸੀ। ਉਸਨੇ ਕਿਹਾ, ਡੀਸੀ ਦਫ਼ਤਰ ਸਾਨੂੰ ਕਿਰਾਏ ਤੇ ਦਿੱਤਾ ਜਾਵੇ ਤਾਂ ਕਿ ਅਸੀਂ ਇੱਥੇ ਅਫੀਮ ਅਤੇ ਖਸਖਸ ਦੀ ਖੇਤੀ ਕਰ ਸਕੀਏ। ਧਰਨੇ ਦੇ ਬਾਹਰ ਟੀਟੂ ਬਨੀਆ ਨੇ ਕਿਹਾ ਕਿ punjab 'ਚ ਨਸ਼ੇ ਦੇ ਖਿਲਾਫ ਯੁੱਧ ਕਈ ਸਾਲਾਂ ਤੋਂ ਚੱਲ ਰਿਹਾ ਹੈ, ਪਰ ਨਤੀਜਾ ਜ਼ੀਰੋ ਦੇਖਣ ਨੂੰ ਮਿਲ ਰਿਹਾ। ਸਰਕਾਰ ਨੇ ਘਰ ਵੀ ਗਿਰਾਤੇ, ਪੁਲਿਸ ਦੇ ਨਾਲ ਮਿਲ ਕੇ ਅਭਿਆਨ ਵੀ ਚਲਾ ਲਏ ਅਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਦਵਾਈਆਂ ਵੀ ਦੇ ਦਿੱਤੀਆਂ, ਲੇਕਿਨ ਨਸ਼ਾ ਖਤਮ ਨਹੀਂ ਹੋ ਰਿਹਾ, ਸਗੋਂ ਨੌਜਵਾਨ ਜ਼ਿਆਦਾ ਮਰ ਰਹੇ ਨੇ। ਇੱਦਾਂ ਦੇ ਆਰੋਪ ਵੀ ਲਗਾਏ। ਆਓ ਤੁਹਾਨੂੰ ਸੁਣਾਉਂਦੇ ਹਾਂ ਟੀਟੂ ਬਨੀਆ ਕੀ ਕਹਿ ਰਹੇ ਨੇ।
ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸੋਸ਼ਲ ਮੀਡੀਆ ਤੇ ਕੁਝ ਲੀਡਰ ਜਬਲੀਆਂ ਮਾਰਦੇ ਆ, ਜਿਵੇਂ ਬਾਰਾਂ ਪੰਜ ਅਠਤਾਲੀ ਦੱਸੀ ਜਾਂਦੇ ਆ, ਪਰ ਅੱਜ ਅਸੀਂ ਇੱਕ ਮੁੱਦਾ ਲੈ ਕੇ ਆਏ ਆ ਖਸਖਸ ਦੀ ਖੇਤੀ ਕਿਰਾ, ਕਿਉਂਕਿ ਜਿਹੜੀ ਖਸਖਸ ਦੀ ਖੇਤੀ ਹੈਗੀ ਆ, ਉਹ ਤੁਸੀਂ ਦੇਖੋ ਵੀ ਉਹਦੇ ਫਾਇਦੇ ਕਿੰਨੇ ਆ। ਫੀਮ ਸਾਡੇ punjab 'ਚ ਤਿੰਨ ਲੱਖ ਰੁਪਏ ਕਿਲੋ ਵਿਕਦੀ ਆ, ਡੋਡੇ ਛੇ ਹਜ਼ਾਰ ਰੁਪਏ ਕਿਲੋ ਆ, ਖਸਖਸ ਦੋ ਹਜ਼ਾਰ ਰੁਪਏ ਕਿਲੋ ਆ। ਆ ਤਿੰਨ ਤਿੰਨ ਫਸਲਾਂ ਇਹਦੇ ਵਿੱਚੋਂ ਨਿਕਲਣਗੀਆਂ, ਪਰ ਸਾਡੇ ਸਰਕਾਰਾਂ ਸੁੱਤੀਆਂ ਪਈਆਂ ਨੇ ਕਿਰਾ। ਸਾਡੇ ਸਰਕਾਰਾਂ ਨੇ ਯੁੱਧ ਨਸ਼ਾ ਵਿਰੁੱਧ ਵਿਰੁੱਧ ਚਲਾਇਆ ਤੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਗਰੀਬਾਂ ਦੇ ਘਰ ਵੀ ਢਾਹ ਕੇ ਦੇਖ ਲਏ, ਜੀਭ ਤੇ ਰੱਖਣ ਵਾਲੀਆਂ ਗੋਲੀਆਂ ਵੀ ਦੇ ਕੇ ਦੇਖ ਲਈਆਂ। ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਿਹੜੇ ਜੀਭ ਤੇ ਆਪਾਂ ਗੋਲੀਆਂ ਰੱਖਦੇ ਆ, ਉਹ ਵੀ ਨਸ਼ਈ ਬਣਾ ਰਹੀਆਂ ਨੇ ਕਿਰਾ। ਉਹੀ ਥਾਂ ਤੇ ਡੋਡੇ ਫੀਮ ਨੌਜਵਾਨਾਂ ਨੂੰ ਦਿੱਤੇ ਜਾਣ ਤਾਂ ਜੋ ਉਹ ਮਰਨ ਨਾ। ਹੁਣ ਇੱਕ ਘਰੇ ਅੱਠ ਅੱਠ ਨੌ ਨੌ ਮੌਤਾਂ ਹੋਣ ਲੱਗੀਆਂ। ਸਾਡੇ ਇੱਥੇ ਸਾਰੇ ਪ੍ਰਧਾਨ ਖੜੇ ਨੇ ਉੱਤਮ ਬ- ਕਿਸਾਨ ਵੈਲਫੇਅਰ ਫੇਅਰ ਦੇ ਕਰਾ, ਨੌ ਨੌ ਮੌਤਾਂ ਹੋਣ ਲੱਗੇ, ਛੇ ਛੇ ਅਖਬਾਰਾਂ ਦੀ ਖਬਰਾਂ ਨੇ ਕਰਾ। ਬਾਈ ਜੀ, ਸਾਡੇ ਨਾ ਇੱਕ ਜਿਹੜੇ ਅਸੀਂ ਪ- ਇਨਸਾਨ ਆ, ਉਹ 'ਤੇ ਅਤਿਆਚਾਰ ਹੋ ਰਿਹਾ ਵਗਰਾ। ਜਿਹੜੇ ਦੇ ਕੋਲ ਵੀ ਡੋਡੇ ਮਿਲਦੇ ਆ, ਉਹਨੂੰ ਜੇਲ੍ਹ 'ਚ ਪਾ ਦਿੰਦੇ ਆ, ਜਿਹੜਾ ਫੀਮ ਖਾਂਦਾ ਉਹਨੂੰ ਜੇਲ੍ਹ 'ਚ ਪਾ ਦਿੰਦੇ ਆ। ਅਤਿਆਚਾਰ ਹੋ ਰਿਹਾ ਵਾ। ਅਸਲ ਵਿੱਚ punjab ਦੇ ਲੋਕਾਂ ਨੂੰ ਠੱਗਿਆ ਜਾ ਰਿਹਾ ਵਾ ਕਰਾ। ਉਧਰੋਂ ਤਾਂ ਚਿੱਟਾ ਵੇਚਣ ਵਾਲੇ ਪੈਸਾ ਦਿੰਦੇ ਆ ਤੇ ਉਧਰੋਂ ਹੋਰ ਸਮਾਨ ਜਿਹੜਾ ਰੱਖੀ ਬੈਠੇ ਆ, ਉਹ ਪੈਸਾ ਦਿੰਦੇ ਆ। ਤੇ ਕਹਿਣ ਦਾ ਭਾਵ ਵੀ ਉਧਰੋਂ ਮਹਿੰਗੇ ਡੋਡੇ ਵੇਚੀ ਜਾਂਦੇ ਇੱਥੇ, ਫੀਮ ਫੀਮ ਵੇਚੀ ਜਾਂਦੇ ਆ ਕਰਾ।
ਟੀਟੂ ਜੀ, ਅੱਜ- ਡੀਸੀ ਆਫਿਸ ਆਏ ਹੋ, ਉਹਦਾ ਕੀ ਮੁੱਖ ਕਾਰਨ ਹੈ?
ਦੇਖੋ ਜੀ, ਮੈਂ ਤਾਂ ਆਹੀ ਇੱਕ ਬੇਨਤੀ ਕਰਨ ਆਇਆ ਵਾਂ ਵੀ ਭਾਰਤ ਨਗਰ ਚੌਂਕ ਜਿਹੜਾ ਹੀਰੋ ਸਾਈਕਲ ਵਾਲਿਆਂ ਨੂੰ ਕਿਰਾਏ ਤੇ ਦਿੱਤਾ ਤੇ ਆਹ ਸਾਨੂੰ ਵੀ ਕਿਰਾਏ ਤੇ ਦਿੱਤਾ ਜਾਵੇ ਤਾਂ ਜੋ ਅਸੀਂ Punjab ਦੀ ਜਿਹੜੀ ਹੈਗੀ ਕਿਸਾਨੀ ਨੂੰ ਕਰਜ਼ੇ ਤੋਂ ਬਚਾਇਆ ਜਾਵੇ ਤੇ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ, ਮਾਰੂ ਨਸ਼ੇ ਨੇ ਹੈਗੇ ਆ, ਉਹਨਾਂ ਤੋਂ ਬਚਾਇਆ ਜਾਵੇ।
ਹੂੰ। ਡੀ
ਅਸੀਂ ਡੀਸੀ ਦਫ਼ਤਰ ਕਿਰਾਏ ਤੇ ਮੰਗ ਕਰਨ ਆਏ ਆ।
ਇੱਥੇ ਖੇਤੀ ਹੋ ਸਕਦੀ ਹੈ? ਤੁਹਾਨੂੰ ਲੱਗਦਾ ਤੁਸੀਂ ਇਦਾਂ ਦੀ ਗੱਲ ਕਰ ਰਹੇ ਹੋ?
ਕਿਉਂ ਖੇਤੀ ਕਿਉਂ ਨਹੀਂ ਹੋ ਸਕਦੀ? ਜਦੋਂ ਆਪਣੇ ਉਹ ਪੱਕਾ ਅਸੀਂ ਕੱਚਾ ਕਰਨ ਵਾਸਤੇ ਤਾਂ ਕਹੀਆਂ ਲੈ ਕੇ ਆਏ ਆ।
ਇੱਥੇ ਤਾਂ ਕੱਚ- ਸਾਰਾ ਪੱਕਾ ਪਿਆ। ਅੱਛਾ ਜੀ।
ਆ ਜਿਹੜੀ ਪੰਜਾਲੀ ਲੈ ਕੇ ਕਾਹਦੇ ਵਾਸਤੇ ਲੈ ਕੇ ਆਏ ਆ?
ਹੂੰ।
ਅੱਜ ਤਾਂ ਅੱਜ ਤਾਂ ਜੇਸੀਬੀ ਮਸ਼ੀਨ ਵੀ ਲੈ ਕੇ ਆਉਣੀ ਆ ਕਰਾਂ।
ਹੂੰ।
ਆਹ ਤਾਂ ਦੋ ਮਿੰਟ ਦੀ ਗੇਮ ਆ।
ਅੱਛਾ।
ਆਹ ਖਸਖਸ ਦੀ ਖੇਤੀ ਕਰਕੇ ਜਾਣੀ ਅਸੀਂ ਕਰਾਂ। ਅਤੇ ਡੀਸੀ ਦਫ਼ਤਰ ਨੂੰ ਬੇਨਤੀ ਕਰ ਰਿਹਾ ਵੀ ਕਿਰਾਏ ਤੇ ਦੇ ਦਿਓ, ਆਪਦੀ ਕਿਰਾਏ ਤੇ ਚੀਜ਼ ਹੋਊਗੀ, ਅਸੀਂ ਜੋ ਮਰਜ਼ੀ ਬੀਜੀ ਕਰਾਂ, ਕਿਉਂਕਿ ਅਸੀਂ ਖੱਤਿਆਂ ਵਿੱਚ ਵੀ ਬੀਜਣਾ ਫਿਰ ਨੂੰ ਫਿਰਦੇ ਆ, ਲੋਕਾਂ ਦੇ ਘਰਾਂ 'ਚ ਵੀ ਗਏ ਸੀਗੇ ਕਰਾਂ।
ਤੇ ਮੰਗ ਓਕੇ। ਹੂੰ। ਹੂੰ।
ਅੱਜ ਡੀਸੀ ਦਫ਼ਤਰ ਕਿਰਾਏ ਤੇ ਮਿਲ ਗਿਆ, ਕੱਲ੍ਹ ਨੂੰ ਸੀਐਮ ਦਫ਼ਤਰ ਜਾਊਂਗਾ ਮੈਂ। ਉਹ ਜਿਹੜਾ ਉੱਥੇ ਉਹ ਮੀਟਿੰਗਾਂ ਚੱਲਦੀਆਂ ਨੇ ਚੰਡੀਗੜ੍ਹ, ਉਹ ਵੀ ਮੈਂ ਕਿਰਾਏ ਤੇ ਲੈ ਕੇ ਉੱਥੇ ਵੀ ਮੈਂ ਖਸਖਸ ਦੀ ਖੇਤੀ ਕਰੂੰਗਾ।
ਲੱਗਦਾ ਸਰਕਾਰ ਵੱਲੋਂ ਬੈਨ ਹੈਗਾ ਵਾ ਇਹ ਸਾਰਾ, ਤੇ ਤੁਸੀਂ ਇਹਦੇ ਵੱਲੋਂ ਲਗਾਤਾਰ।
ਉਹ ਸਰਕਾਰ ਵੱਲੋਂ ਤਾਂ ਚੰਗੀਆਂ ਚੀਜ਼ਾਂ ਸਾਰੀਆਂ ਬੈਨ ਕੀਤੀਆਂ ਹੋਈਆਂ ਬਾਈ। ਹੁਣ ਹੁਣ ਕੀ ਕਰੀਏ ਕਰਾਂ?
ਹੂੰ।
ਤੁਸੀਂ ਚੰਗਾ ਮੰਨਦੇ ਹੋ ਉਹਨੂੰ ਕਿ ਹੈ- ਕਿ ਕਿਤੇ ਨਾ ਕਿਤੇ ਹੈ ਤਾਂ ਨਸ਼ਾ ਹੀ ਹੈ ਤਾਂ ਨਸ਼ਾ ਹੀ।
ਸਰਕਾਰ ਵੀਰੇ ਹੈ ਹੀ ਬਿਲਕੁਲ ਚੰਗੀ। ਉਹ ਬਾਈ ਜੀ ਨਹੀਂ ਨਸ਼ਾ ਕਰਾ। ਆਹ ਸ਼ਰਾਬ ਵੀ ਨਸ਼ੇ ਆ। ਸ਼ਰਾਬ ਕਿਸੇ ਨੇ ਪੀਤੀ ਆ? ਨਾ ਤੁਸੀਂ ਪੀਤੀ, ਨਾ ਮੈਂ ਪੀਤੀ, ਨਾ ਜਿਹੜੇ ਆਏ ਆ। ਜਿਹਨੇ ਪੈਗ ਲਾਉਣਾ ਲਾ ਲੈਂਦਾ ਯਾਰ। ਅੱਜ ਤਾਂ ਐ ਵੀ ਨਹੀਂ ਕਹਿੰਦੇ ਵੀ ਠੇਕੇ ਬੰਦ ਕਰ ਦਿਓ ਸ਼ਰਾਬ ਦੇ। ਆਹ ਹੈ ਨਹੀਂ, ਆ ਤਾਂ ਇੱਕ ਬਚਾਉਣ ਵਾਸਤੇ ਜਰੀਆ ਵਾ ਕਰਾ ਕਹਿੰਦਾ ਵਾ।
ਤੁਸੀਂ ਅਫੀਮ ਜਾਂ
ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਤਾ ਤੁਸੀਂ?
ਮੰਗ ਪੱਤਰ ਦੇਵਾਂਗੇ ਜੀ ਤੇ ਡੀਸੀ ਦਫ਼ਤਰ ਤੱਕ ਕਹਿੰਦਾ ਵੀਰੇ ਸੌ ਪਰਸੈਂਟ ਮੰਨਣੀ ਪੈਣੀ ਆ।
ਜੀ। ਲੱਗਦਾ ਉਹ ਮੰਨਣਗੇ ਤੁਹਾਡੀ ਗੱਲ? ਹੂੰ।
ਗਰੀਬਾਂ ਦੇ ਘਰ ਅਸੀਂ ਢਾਹ ਕੇ ਦੇਖ ਲਏ, ਸਿੱਧੀ ਗੱਲ ਦੱਸੀ ਤਾਂ ਅਮੀਰਾਂ ਦੇ ਅਸੀਂ ਢਾਏ ਕੋਈ ਨਹੀਂ, ਨਾ ਆਪਣੇ ਤੋਂ ਹਿੰਮਤ ਪਈ ਅਮੀਰਾਂ ਦੇ ਤੇ, ਲੇਕਿਨ ਭਈ ਆ ਇਹਨਾਂ ਨੂੰ ਮੰਗਣੀ ਪੈਣੀ ਆ।
ਹੂੰ। ਚਲੋ।
ਦਾ ਪਾਬੰਦੀ ਖਤਮ ਕਰੋ, ਖਤਮ ਕਰੋ, ਖਤਮ ਕਰੋ। ਬੋਲੇ ਸੋ ਨਿਹਾਲ।
ਸਾਰੀਆਂ ਖਸਖਸ ਖੇਤੀ ਜਥੇਬੰਦੀ ਜਿੰਦਾਬਾਦ, ਖਸਖਸ ਖੇਤੀ ਜਿੰਦਾਬਾਦ। ਅਸੀਂ ਕਿਸਾਨਾਂ ਦੇ ਪੁੱਤ ਆਂ, ਕਿਸਾਨਾਂ ਦਾ ਜਲ ਖੱਦਲ ਆਇਆ ਵਾ। ਆ ਡੀਸੀ ਦਫ਼ਤਰ ਕਹਿੰਦੀ ਆ ਵੀ ਕਿਰਾਏ ਤੇ ਦੇ ਦਿਓ। ਹਾਂ, ਕਾਪੀ ਵੀ ਦਿਓ ਵੀ ਕਿਰਾ ਗੁਲੇ ਉਗਲੇ ਹੀਰੇ ਮੋਤੀ ਮੇਰੇ ਦੇਸ਼ ਕੀ ਧਰਤੀ ਹਨਾ ਆ, ਪਰ ਉਹ ਗਾਉਣ ਤਾਂ ਦਿੰਦੇ ਨਹੀਂ। ਆਹ ਖਸਖਸ ਕਰਾਂ ਉਹ ਗਾਣਾ ਨਹੀਂ ਸੀ। ਹਾਂ, ਦੇ ਕੇ ਆਵਾਂਗੇ ਡੀਸੀ ਸਾਹਿਬ ਨੂੰ, ਮੰਗ ਪੱਤਰ ਵੀ ਦੇਵਾਂਗੇ, ਮੰਗ ਪੱਤਰ ਵੀ ਲੈ ਕੇ ਆਏ ਆ। ਤੇ ਉਹ ਕਹਿੰਦੇ ਨਹੀਂ ਆ ਮੈਂ ਪੱਟ ਗਏ ਇੱਥੇ ਖਸਖਸ ਦੀ ਖੇਤੀ ਕਰੂੰਗਾ ਕਰਾ। ਬੋਲੇ ਸੋ ਨਿਹਾਲ।
ਬਾਕੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਬਈ ਮੈਂ ਹੋਰ ਵੀ ਕਿਰਾਏ ਤੇ ਲੈਣ ਗਿਆ ਸੀਗਾ, ਮੈਂ ਰਾਮੇ ਦਾ ਆਰਾ ਕਿਰਾਏ ਤੇ ਲੈਣ ਗਿਆ ਸੀਗਾ, ਪਰ ਉਹਨੇ ਦਿੱਤੇ ਨਹੀਂ। ਕਹਿੰਦੇ ਤੁਸੀਂ ਖੱਖਰ ਦੀ ਖੇਤੀ ਬੀਜੋਗੇ, ਸਾਡੇ ਤੇ ਪਰਚਾ ਪੈ ਜਾਊਗਾ। ਇਸ ਕਰਕੇ ਉਹਨੇ ਦਿੱਤੇ ਨਹੀਂ ਬਾਈ ਜੀ ਦਾ। ਅੱਜ ਅਸੀਂ ਇੱਥੇ ਆਏ ਆ, ਮੈਂ ਕਿਹਾ ਵੀ ਡੀਸੀ ਕਿਹੜਾ ਡਰਦਾ ਕਿਸੇ ਤੋਂ? ਡੀਸੀ ਤਾਂ ਡੀਸੀ ਹੈ ਸਾਡਾ ਫਿਰ, ਹਨਾ। ਮੈਂ ਕਿਹਾ ਇੱਥੇ ਦੇ ਦਿਓ, ਆ ਪੱਟ ਕੇ ਸਾਰਾ ਇੱਥੇ ਕਰਨਾ ਵੀ ਕੀ ਹੈ, ਕੁਛ ਨਹੀਂ ਆ। ਆ ਮੈਂ ਪੱਟ ਲਾਂਗੇ।